ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kahanikaar ਚੈਨਲ ਤੇ ਸਵਾਗਤ ਕਰਦਾ ਹਾਂ ਸਾਡੇ ਇਸ ਸਫ਼ਰ ਵਿੱਚ, ਜਿੱਥੇ ਅਸੀਂ ਪੰਜਾਬੀ ਕਹਾਣੀਆਂ ਰਾਹੀਂ ਆਪਣੇ ਵਿਰਸੇ ਅਤੇ ਤਿਉਹਾਰਾਂ ਦੇ ਡੂੰਘੇ ਅਰਥਾਂ ਨੂੰ ਜਾਣਦੇ ਹਾਂ। ਅੱਜ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਾਂਗੇ, ਜਿਸ ਦਾ ਜਸ਼ਨ ਅਜੇ ਇੱਕ ਦਿਨ ਪਹਿਲਾਂ ਹੀ ਹੋ ਕੇ ਹਟਿਆ ਹੈ, ਭਗਵਾਨ Vishvkarma divas, ਜਿਸ ਦੀ ਸਾਰਿਆਂ ਨੂੰ ਸਰਕਾਰੀ ਛੁੱਟੀ ਵੀ ਹੁੰਦੀ ਹੈ, ਪਰ ਕਿਸੇ ਨੂੰ ਬਹੁਤ ਹੀ ਘੱਟ ਪਤਾ ਹੈ ਕਿ ਭਗਵਾਨ ਵਿਸ਼ਵਕਰਮਾ ਹੈ ਕੌਣ ਸਨ। ਕਿਸੇ ਵੀ ਸਮਾਜ ਦੀ ਕਹਿੰਦੇ ਨੀਂਹ ਕੌਣ ਰੱਖਦਾ ਹੈ? ਕੋਈ ਨੇਤਾ, ਕੋਈ ਫੌਜੀ, ਕੋਈ ਵੱਡਾ ਬਿਜ਼ਨਸਮੈਨ ਜਾਂ ਅਮੀਰ ਵਪਾਰੀ। ਅਸਲ ਵਿੱਚ ਕਿਸੇ ਵੀ ਸੱਭਿਅਤਾ ਨੂੰ ਬਣਾਉਣ ਵਾਲੇ ਉਹ ਲੋਕ ਹੁੰਦੇ ਹਨ ਜੋ ਆਪਣੇ ਹੱਥਾਂ ਨਾਲ ਕੰਮ ਕਰਦੇ ਹਨ, ਚਾਹੇ ਉਹ ਲੁਹਾਰ ਹੋਵੇ, ਤਰਖਾਣ ਹੋਵੇ, ਮਿਸਤਰੀ ਹੋਵੇ, ਇੰਜੀਨੀਅਰ ਹੋਵੇ ਜਾਂ ਫਿਰ ਕਿਸੇ ਫੈਕਟਰੀ ਦਾ ਕਾਮਾ। ਇਹ ਦਿਵਸ ਅਸਲ ਵਿੱਚ ਉਹਨਾਂ ਸਾਰੇ ਕਾਮਿਆਂ, ਕਾਰੀਗਰਾਂ ਅਤੇ ਸਿਰਜਣਹਾਰਾਂ ਨੂੰ ਸਮਰਪਿਤ ਹੈ। ਪਰ ਸਵਾਲ ਇਹ ਹੈ, ਇਹ ਦਿਵਸ ਕਿਉਂ ਮਨਾਇਆ ਜਾਂਦਾ ਹੈ? ਇਸ ਪਿੱਛੇ ਕੀ ਇਤਿਹਾਸਕ ਕਹਾਣੀ ਹੈ ਅਤੇ ਇਸ ਪੁਰਾਤਨ ਤਿਉਹਾਰ ਦਾ ਅੱਜ ਦੇ ਸਮੇਂ ਵਿੱਚ ਸਾਡੇ ਲਈ ਕੀ ਸੰਦੇਸ਼ ਹੈ? ਅੱਜ ਦੀ ਕਹਾਣੀ ਵਿੱਚ ਅਸੀਂ ਵਿਸ਼ਵਕਰਮਾ ਜੀ ਦੇ ਉਸ ਮਹਾਨ ਕਿਰਦਾਰ ਨੂੰ ਜਾਣਾਂਗੇ, ਜਿਨ੍ਹਾਂ ਨੂੰ ਸ੍ਰਿਸ਼ਟੀ ਦਾ ਪਹਿਲਾ ਇੰਜੀਨੀਅਰ ਕਿਹਾ ਜਾਂਦਾ ਹੈ, ਅਤੇ ਸਮਝਾਂਗੇ ਕਿ ਹੁਨਰ ਦੀ ਪੂਜਾ ਕਰਨੀ ਕਿਉਂ ਜ਼ਰੂਰੀ ਹੈ। ਤਾਂ ਆਓ ਸ਼ੁਰੂ ਕਰੀਏ ਆਪਣੀ ਕਹਾਣੀ ਦਾ ਸਫ਼ਰ। ਬਹੁਤ ਹੀ ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਦੇਵੀ ਦੇਵਤਿਆਂ ਦਾ ਜ਼ਿਕਰ ਪੁਰਾਣਾਂ ਅਤੇ ਗ੍ਰੰਥਾਂ ਦੇ ਵਿੱਚ ਮਿਲਦਾ ਹੈ। ਹਿੰਦੂ ਧਰਮ ਦੀਆਂ ਮਾਨਤਾਵਾਂ ਅਨੁਸਾਰ ਇਸ ਸੰਸਾਰ ਦੀ ਰਚਨਾ ਸ੍ਰਿਸ਼ਟੀ ਦੇ ਦੇਵਤਾ ਬ੍ਰਹਮਾ ਜੀ ਨੇ ਕੀਤੀ ਸੀ, ਪਰ ਬ੍ਰਹਿਮੰਡ ਨੂੰ ਇੱਕ ਰੂਪ, ਇੱਕ ਢਾਂਚਾ ਦੇਣ ਲਈ ਇੱਕ ਅਦੁੱਤੇ ਕਾਰੀਗਰ ਦੀ ਜ਼ਰੂਰਤ ਸੀ। ਇਸ ਲੋੜ ਨੂੰ ਪੂਰਾ ਕਰਨ ਲਈ ਬ੍ਰਹਮਾ ਜੀ ਦੇ ਕਮਲ ਤੋਂ ਜਾਂ ਕਈ ਥਾਵਾਂ ਤੇ ਉਹਨਾਂ ਦੇ ਮਨ ਤੋਂ ਇੱਕ ਅਜਿਹੇ ਦੇਵਤਾ ਦਾ ਜਨਮ ਹੋਇਆ, ਜਿਨ੍ਹਾਂ ਨੂੰ ਦੇਵਤਿਆਂ ਦਾ ਆਰਕੀਟੈਕਟ ਅਤੇ ਸ੍ਰਿਸ਼ਟੀ ਦਾ ਸਿਰਜਣਹਾਰ ਕਿਹਾ ਗਿਆ। ਇਹ ਸਨ ਭਗਵਾਨ ਵਿਸ਼ਵਕਰਮਾ ਜੀ। ਉਹਨਾਂ ਨੂੰ ਨਾ ਸਿਰਫ ਇੱਕ ਦੇਵਤਾ ਮੰਨਿਆ ਜਾਂਦਾ ਹੈ, ਸਗੋਂ ਉਹਨਾਂ ਨੂੰ ਹੁਨਰ, ਕਲਾ, ਇੰਜੀਨੀਅਰਿੰਗ ਅਤੇ ਸਾਰੇ ਮਕੈਨੀਕਲ ਵਿਗਿਆਨ ਦਾ ਮਾਲਕ ਮੰਨਿਆ ਜਾਂਦਾ ਹੈ। ਕਹਾਣੀਆਂ ਵਿੱਚ ਉਹਨਾਂ ਦੀਆਂ ਮਹਾਨਤਾ ਦੇ ਕਈ ਪ੍ਰਮਾਣ ਮਿਲਦੇ ਹਨ। ਜਿਵੇਂ ਪਹਿਲਾ, ਦੇਵਤਿਆਂ ਦੇ ਨਗਰ। ਕਿਹਾ ਜਾਂਦਾ ਹੈ ਕਿ ਭਗਵਾਨ ਵਿਸ਼ਵਕਰਮਾ ਜੀ ਨੇ ਹੀ ਸਵਰਗ ਦਾ ਰਾਜ, ਇੰਦਰਪ੍ਰਸਥ, ਪਾਂਡਵਾਂ ਦੀ ਰਾਜਧਾਨੀ ਅਤੇ ਸੋਨੇ ਦੀ ਲੰਕਾ, ਰਾਵਣ ਦਾ ਸ਼ਹਿਰ ਵਰਗੇ ਮਹਾਨ ਸ਼ਹਿਰਾਂ ਦਾ ਨਿਰਮਾਣ ਕੀਤਾ ਸੀ। ਦੂਸਰਾ, ਅਲੌਕਿਕ ਹਥਿਆਰ। ਦੇਵੀ ਦੇਵਤਿਆਂ ਦੇ ਸਾਰੇ ਮੁੱਖ ਅਤੇ ਸ਼ਕਤੀਸ਼ਾਲੀ ਹਥਿਆਰ, ਜਿਵੇਂ ਕਿ ਭਗਵਾਨ ਵਿਸ਼ਨੂੰ ਦਾ ਸੁਦਰਸ਼ਨ ਚੱਕਰ, ਭਗਵਾਨ ਸ਼ਿਵ ਜੀ ਦਾ ਤ੍ਰਿਸ਼ੂਲ ਅਤੇ ਇੰਦਰ ਦੇਵਤਾ ਦਾ ਵਜਰ, ਸਭ ਵਿਸ਼ਵਕਰਮਾ ਜੀ ਦੁਆਰਾ ਹੀ ਬਣਾਏ ਗਏ ਸਨ। ਉਹ ਸਭ ਤੋਂ ਵੱਡੇ ਹਥਿਆਰਾਂ ਦੇ ਨਿਰਮਾਤਾ ਸਨ।
ਉਹ ਉੱਡਣ ਵਾਲੇ ਰੱਥ, ਪੁਸ਼ਪਕ ਵਿਮਾਨ, ਜਿਸ ਨੂੰ ਰਾਵਣ ਨੇ ਸੀਤਾ ਮਾਤਾ ਨੂੰ ਅਗਵਾ ਕਰਨ ਲਈ ਵਰਤਿਆ ਸੀ, ਉਹ ਵੀ ਉਹਨਾਂ ਦੀ ਹੀ ਸਿਰਜਣਾ ਸੀ। ਇਸ ਤਰ੍ਹਾਂ ਉਹਨਾਂ ਨੇ ਆਪਣੀ ਕਾਰੀਗਰੀ ਅਤੇ ਗਿਆਨ ਨਾਲ ਧਰਤੀ ਤੋਂ ਲੈ ਕੇ ਸਵਰਗ ਤੱਕ ਹਰ ਚੀਜ਼ ਨੂੰ ਸੁੰਦਰਤਾ ਅਤੇ ਤਾਕਤ ਪ੍ਰਦਾਨ ਕੀਤੀ। ਇਹੀ ਕਾਰਨ ਹੈ ਕਿ ਭਾਰਤ ਵਿੱਚ, ਖਾਸ ਕਰਕੇ ਪੰਜਾਬ ਅਤੇ ਉੱਤਰੀ ਭਾਰਤ ਵਿੱਚ ਹਰ ਸਾਲ ਇਸ ਦਿਨ ਨੂੰ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇਹ ਦਿਨ ਅਸਲ ਵਿੱਚ ਕਿਰਤ ਨੂੰ ਸਤਿਕਾਰ ਦੇਣ ਦਾ ਦਿਨ ਹੈ। ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਪੰਜਾਬ ਵਿੱਚ ਖਾਸ ਕਰਕੇ ਜਿਹੜੇ ਪਰਿਵਾਰ ਤਰਖਾਣ, ਲੁਹਾਰ, ਫੈਕਟਰੀਆਂ ਵਿੱਚ ਕੰਮ ਕਰਦੇ ਹਨ ਜਾਂ ਵੱਡੇ ਕਾਰਖਾਨੇ ਚਲਾਉਂਦੇ ਹਨ, ਉਹ ਇਸ ਦਿਨ ਆਪਣੇ ਕੰਮ ਵਾਲੇ ਸਥਾਨਾਂ ਨੂੰ ਬਹੁਤ ਸਜਾਉਂਦੇ ਹਨ ਅਤੇ ਆਪਣੇ ਔਜ਼ਾਰਾਂ ਨੂੰ ਆਰਾਮ ਦਿੰਦੇ ਹਨ। ਸਾਰੇ ਸੰਦਾਂ ਅਤੇ ਮਸ਼ੀਨਾਂ ਨੂੰ ਸਾਫ਼ ਕੀਤਾ ਜਾਂਦਾ ਹੈ, ਰੰਗੋਲੀ ਅਤੇ ਫੁੱਲਾਂ ਨਾਲ ਸਜਾਇਆ ਜਾਂਦਾ ਹੈ। ਫਿਰ ਵਿਸ਼ਵਕਰਮਾ ਜੀ ਦੀ ਮੂਰਤੀ ਜਾਂ ਤਸਵੀਰ ਸਾਹਮਣੇ ਪੂਜਾ ਕੀਤੀ ਜਾਂਦੀ ਹੈ। ਇਹ ਪੂਜਾ ਅਸਲ ਵਿੱਚ ਉਹਨਾਂ ਔਜ਼ਾਰਾਂ ਦੀ ਪੂਜਾ ਹੈ ਜੋ ਸਾਨੂੰ ਰੋਜ਼ੀ ਰੋਟੀ ਕਮਾਉਣ ਦੇ ਯੋਗ ਬਣਾਉਂਦੇ ਹਨ। ਲੋਕ ਅਰਦਾਸ ਕਰਦੇ ਹਨ ਕਿ ਉਹਨਾਂ ਦੀ ਕਾਰੀਗਰੀ ਵਿੱਚ ਹੋਰ ਨਿਖਾਰ ਆਵੇ, ਕੰਮ ਵਾਲੇ ਸਥਾਨ 'ਤੇ ਕੋਈ ਦੁਰਘਟਨਾ ਨਾ ਹੋਵੇ ਅਤੇ ਕਾਰੋਬਾਰ ਵਿੱਚ ਤਰੱਕੀ ਹੋਵੇ। ਇਹ ਸਾਰਾ ਜਸ਼ਨ ਇੱਕ ਡੂੰਘੇ ਵਿਚਾਰ ਨੂੰ ਦਰਸਾਉਂਦਾ ਹੈ ਕਿ ਸਾਡਾ ਕੰਮ ਸਿਰਫ਼ ਕੰਮ ਨਹੀਂ ਹੈ, ਇਹ ਸਾਡਾ ਧਰਮ ਹੈ, ਇਹ ਸਾਡੀ ਰੋਜ਼ੀ ਰੋਟੀ ਹੈ ਅਤੇ ਇਸ ਨੂੰ ਪੂਰੀ ਸ਼ਰਧਾ ਅਤੇ ਸਤਿਕਾਰ ਨਾਲ ਕਰਨਾ ਚਾਹੀਦਾ ਹੈ। ਸੋ ਦੋਸਤੋ, Vishvkarma divas ਦਾ ਮੁੱਖ ਸੰਦੇਸ਼ ਕੀ ਹੈ? ਸਾਡੇ ਗੁਰੂਆਂ ਨੇ ਵੀ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ ਦਾ ਸੰਦੇਸ਼ ਦਿੱਤਾ ਹੈ। ਕਿਰਤ, ਭਾਵ ਹੱਥੀਂ ਕੰਮ ਕਰਨਾ, ਨੂੰ ਸਭ ਤੋਂ ਉੱਤਮ ਮੰਨਿਆ ਗਿਆ ਹੈ। ਅੱਜ ਦੇ ਜ਼ਮਾਨੇ ਵਿੱਚ ਭਾਵੇਂ ਅਸੀਂ ਵੱਡੀਆਂ ਫੈਕਟਰੀਆਂ ਵਿੱਚ ਕੰਮ ਕਰੀਏ ਜਾਂ ਕੰਪਿਊਟਰ ਦੇ ਸਾਹਮਣੇ ਬੈਠ ਕੇ, ਸਿਧਾਂਤ ਉਹੀ ਰਹਿੰਦਾ ਹੈ। ਸੰਦੇਸ਼ ਕੀ ਹਨ? ਆਪਣੇ ਕੰਮ ਨੂੰ ਪਿਆਰ ਕਰਨਾ ਚਾਹੀਦਾ ਹੈ। ਜੋ ਵੀ ਕੰਮ ਅਸੀਂ ਕਰਦੇ ਹਾਂ, ਉਸ ਨੂੰ ਪੂਰੀ ਇਮਾਨਦਾਰੀ, ਲਗਨ ਅਤੇ ਮੁਹਾਰਤ ਨਾਲ ਕਰੀਏ। ਜਦੋਂ ਤੁਸੀਂ ਆਪਣੇ ਕੰਮ ਨੂੰ ਪੂਜਾ ਸਮਝਦੇ ਹੋ, ਤਾਂ ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਭਗਵਾਨ ਵਿਸ਼ਵਕਰਮਾ ਜੀ ਸਿਰਜਣਾ ਦੇ ਦੇਵਤੇ ਹਨ। ਉਹ ਸਾਨੂੰ ਸਿਖਾਉਂਦੇ ਹਨ ਕਿ ਸਾਨੂੰ ਹਮੇਸ਼ਾ ਨਵੇਂ ਹੁਨਰ ਸਿੱਖਦੇ ਰਹਿਣਾ ਚਾਹੀਦਾ ਹੈ ਅਤੇ ਸਮੇਂ ਦੇ ਨਾਲ ਬਦਲਦੇ ਰਹਿਣਾ ਚਾਹੀਦਾ ਹੈ। ਆਪਣੇ ਸੰਦਾਂ, ਆਪਣੀ ਮਸ਼ੀਨਰੀ ਅਤੇ ਆਪਣੇ ਕੰਮ ਦੇ ਸਥਾਨ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਤੁਹਾਡੇ ਜੀਵਨ ਦਾ ਆਧਾਰ ਹਨ। ਆਖਰ ਵਿੱਚ ਇਹੀ ਕਹਾਂਗੇ ਕਿ ਹਰ ਕਾਰੀਗਰ, ਹਰ ਮਜ਼ਦੂਰ, ਹਰ ਇੰਜੀਨੀਅਰ ਅਸਲ ਵਿੱਚ ਵਿਸ਼ਵਕਰਮਾ ਜੀ ਦਾ ਹੀ ਇੱਕ ਰੂਪ ਹੈ। ਆਓ ਅਸੀਂ ਸਾਰੇ ਮਿਲ ਕੇ ਆਪਣੇ ਹੁਨਰ ਨੂੰ ਹੋਰ ਨਿਖਾਰੀਏ ਅਤੇ ਇੱਕ ਬਿਹਤਰ ਸਿਰਜਣਾਤਮਕ ਸਮਾਜ ਦੀ ਸਿਰਜਣਾ ਕਰੀਏ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।